ਸੰਤ ਸੀ ਉਹਨਾਂ ਨਾਲ ਲੜ ਪਏ ਤੇ ਉਹਨਾਂ ਨੇ ਸ਼ਰਾਪ ਦਿੱਤਾ ਭਾਈ ਵੀ ਇੱਥੇ ਕਾਲ ਪੈ ਜਾਊਗਾ, ਮੁੜ ਕੇ ਕਦੇ ਮੀਂਹ ਨਹੀਂ ਪੈਣਾ। ਤੇ ਬਾਅਦ ਚ ਜਦੋਂ ਲਾ ਲਓ ਇੱਥੇ ਉਹਨਾਂ ਨੇ ਮਿੰਨਤਾਂ ਕੀਤੀਆਂ ਵੀ ਨਾ ਜੀ ਸਾਡਾ ਲਾ ਲਓ ਇੱਥੇ ਤਬਾਹ ਹੋ ਜਾ। ਸਾਹਮਣੇ ਦੇਖੋ, ਵੈਸੇ ਤਾਂ ਇਹਨੂੰ ਤਕਰੀਬਨ ਬੰਦੇ ਸ਼ੇਰ ਸਮਝਦੇ ਹੋਣਗੇ, ਪਰ ਇਹਦੀ ਕਢਾਈ ਦੇਖ ਲਓ, ਇੱਕ ਇੱਕ ਕਢਾਈ ਕੀਤੀ ਹੋਈ ਤੁਸੀਂ। ਹੈ ਕਿਆ ਚੀਜ਼ ਇਹ? ਇਹਨਾਂ ਚ ਲਾ ਲਓ ਰਾਜਿਆਂ ਦਾ ਰਾਜ, ਤੁਹਾਨੂੰ ਦੱਸਿਆ ਵੀ ਇੱਥੇ ਬਾਅਦ ਚ ਰਾਜਿਆਂ ਦਾ ਰਾਜ ਆਇਆ, ਤਾਂ ਉਹ ਇੱਥੇ ਲਾ ਲਓ ਆਪਣੀ ਘਰ ਵਾਲੀਆਂ ਰਾਣੀਆਂ ਰੱਖਦੇ ਸੀ। ਤੇ ਉਹ ਆਹ ਲਾ ਲਓ ਜਿਹੜੀਆਂ ਨਾ ਮੋਰੀਆਂ ਸ੍ਰੀਲੰਕਾ ਦੇ ਇੱਥੇ ਪਹੁੰਚਿਆ ਹੋਣਾ ਹਨਾ, ਇਮੇਜਿਨ ਕਰਕੇ ਸੋਚੋ ਇੱਕ ਵਾਰੀ। ਤੇ ਉਹਨਾਂ ਦੀ ਨਿਸ਼ਾਨੀਆਂ ਵੀ ਨਿਕਲੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਕਿਵੇਂ ਆਪਣੇ ਘਰ ਵਾਲੀ ਨੂੰ ਲਾ ਲਓ ਭਾਈ ਕੋਈ ਤਿਉਹਾਰ ਤੇ ਜਾਂ ਕਿਸੇ ਤੇ ਇੱਥੇ ਲੈ ਕੇ ਆਉਂਦੇ ਹੋਣਗੇ ਸੋਚਣ।
ਚੱਲ ਪਿਆ ਜੀ ਆਪਣੇ ਅਗਲੇ ਸਫ਼ਰਾਂ ਵੱਲ ਨੂੰ। ਵਾਹਿਗੁਰੂ ਕਿਰਪਾ ਕਰੇ, ਮਿਹਰ ਕਰੇ ਪਰਮਾਤਮਾ, ਧੰਨ ਬਾਬਾ ਨਾਨਕ, ਤੇ ਅੱਜ ਦਾ ਸਫ਼ਰ ਹੈ ਜਿਹੜਾ ਉਹ ਵਧੀਆ ਨਿਕਲ ਜੇ।
ਬਾਈਕ ਆਪਾਂ ਇਹ ਖੜੀ ਕਰਤੀ ਤੇ ਪਹੁੰਚ ਗਿਆ ਮੰਡੋਰ ਗਾਰਡਨ। ਇਹ ਦੱਸਦੇ ਆ ਤੁਹਾਨੂੰ ਜਿਹੜਾ ਮੰਡੋਰ ਗਾਰਡਨ ਹੈ, ਲਾ ਲਓ ਇੱਥੇ ਜਿਹੜਾ ਮੰਦਿਰ ਬਣਿਆ ਹੋਇਆ ਇਹ ਰਮਾਇਣ ਦੇ ਟਾਈਮ ਦਾ ਬਣਿਆ। ਇਹਨੂੰ ਲਾ ਲਓ ਹੁਣ ਨਵਾਂ ਨਾ ਸਮਝੋ ਜਾਂ ਸਾਲ ਦੋ ਸਾਲ ਵਾਲਾ ਨਾ ਸਮਝੋ, ਇਹ ਰਮਾਇਣ ਦੇ ਵੇਲੇ ਦਾ ਮੰਦਿਰ ਜਿਹੜਾ ਹੁਣ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵੀਡੀਓ 'ਚ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਦੇ ਵਿੱਚ ਆਪਣਾ ਇਹ ਦੂਜਾ ਬਲੌਗ ਹੈ। ਤੇ ਮੰਨ ਲਾ ਲਓ ਪਹਿਲਾਂ ਤੁਸੀਂ ਦੇਖਿਆ ਨਾ ਕਿਦਾਂ ਗੁਰਦੁਆਰਾ ਸਾਹਿਬ ਜੋਧਪੁਰ ਤੇ ਕਿਲੇ ਜੋ ਵੀ ਆਪਾਂ ਨੂੰ ਦਿਖਾਏ ਨੇ, ਤੇ ਹੁਣ ਆਪਾਂ ਆ ਗਏ ਮੰਡੋਰ। ਤੇ ਇਹ ਨਾ ਲਾ ਲਓ ਤੁਸੀਂ ਵੀ ਜਿਹੜੇ ਰਮਾਇਣ ਹੈ, ਰਮਾਇਣ ਦੇ ਟਾਈਮ ਦਾ ਇੱਥੇ ਮੰਦਿਰ ਹੈ, ਉਹ ਥਾਂ ਬਣੀ ਹੋਈ ਹੈ, ਉਹ ਤੁਹਾਨੂੰ ਦਿਖਾਵਾਂਗੇ। ਵੀਡੀਓ 'ਚ ਬਣੇ ਰਹੋ ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਫਿਲਹਾਲ ਦੀ ਘੜੀ ਇਹ ਪਲੇਟਫਾਰਮ ਤੇ ਖੜ੍ਹੇ ਹਾਂ ਤੇ ਹਾਸੇ ਵਾਲੀ ਜਿਹੜੀ ਗੱਲ ਹੈ ਨਾ,
ਓਏ ਬੂਟ ਲੁੱਕ ਅਪ
ਲੁੱਕ ਪਾਉਣ ਵਾਲਿਆਂ ਵਰਗੇ, ਜਿਹੜਾ ਵੀ ਬੰਦਾ ਦੇਖਦਾ ਬੂਟਾਂ ਵਾਂਗ ਨਹੀਂ ਦੇਖਦਾ, ਕਿਉਂਕਿ ਅਗਲਾ ਵਧੀਆ ਵਧੀਆ ਬੂਟ ਪਾਈ ਫਿਰਦਾ, ਸੈਂਡਲ ਪਾਈ ਫਿਰਦਾ। ਤੇ ਆਪਣੇ ਕੋਲ ਪਾਏ ਹੋਏ ਨੇ ਜਿਹੜੇ ਲੁੱਕ ਪਾਉਣ ਵਾਲੇ ਬੂਟ ਨੇ। ਫਿਲਹਾਲ ਇਹ ਤੁਹਾਨੂੰ ਦੱਸਿਆ ਪਲੇਟਫਾਰਮ ਨੇ ਤਾਂ ਆਪਾਂ ਟ੍ਰੇਨ 'ਚ ਬੈਠ ਕੇ ਜਾਵਾਂਗੇ ਹੁਣ। ਬਾਕੀ ਜੋਧਪੁਰ 'ਚ ਇੱਕ ਤੁਹਾਨੂੰ ਗੱਲ ਦੱਸਣੀ ਰਹਿ ਗਈ, ਇੱਕ ਆਪਾਂ ਨੂੰ ਵੀ ਹੁਣੇ ਪਤਾ ਲੱਗੀ ਹੈ ਵੀ ਜਿਹੜਾ ਇੱਥੇ ਨਾ ਜਿਹੜਾ ਮੀਂਹ ਪੈਂਦਾ ਉਹ ਤਿੰਨ ਸਾਲ ਮੀਂਹ ਨਹੀਂ ਪੈਂਦਾ, ਚੌਥੇ ਸਾਲ 'ਚ ਮੀਂਹ ਪੈ ਜਾਂਦਾ। ਇਸੇ ਕਰਕੇ ਆਲ ਇੰਡੀਆ ਵਿੱਚ ਸਭ ਤੋਂ ਵੱਡੇ ਜਿਹੜੇ ਤਲਾਬ ਨੇ ਉਹ ਲਾ ਲਓ ਸਾਨੂੰ ਜੋਧਪੁਰ 'ਚ ਦੇਖਣ ਨੂੰ ਮਿਲਣਗੇ, ਜਿਹੜਾ ਇੱਥੇ ਮੇਨ ਕਾਰਨ ਹੈ। ਤੇ ਉਸੇ ਕਰਕੇ ਹੀ ਲਾ ਲਓ ਜਿਹੜੇ ਵੱਡੇ ਤਲਾਬ ਨੇ ਉਹ ਇਸੇ ਕਰਕੇ ਬਣਾਏ ਜਾਂਦੇ ਨੇ ਵੀ ਭਾਈ ਪਾਣੀ ਦੀ ਹੈ ਜਿਹੜੀ ਉਹ ਦਿੱਕਤ ਨਾ ਆਵੇ ਗਰਮੀ 'ਚ। ਉਹਦਾ ਸਾਨੂੰ ਵੀ ਅੰਦਰ ਦੱਸਾਂਗੇ ਕਿ ਬਹੁਤ ਰੋਚਕ ਗੱਲ ਹੈ, ਮਤਲਬ ਕਹਾਣੀ ਆ ਉਹਦੇ ਪਿੱਛੇ ਬਹੁਤ ਰੋਚਕ, ਉਹ ਸਾਨੂੰ ਵੀਡੀਓ 'ਚ ਦੱਸਾਂਗੇ। ਫਿਲਹਾਲ ਇਹ ਟ੍ਰੇਨ ਆ ਗਈ ਜੀ ਆਪਣੀ, ਇਹ ਵਾਲੀ ਜਿਹੜੀ ਆਪਾਂ ਜਾਣਾ, ਜਿਹੜੀ ਪਤੰਦਰ ਸ਼ੋਰ ਕਰੀ ਜਾਂਦੀ ਹੈ ਇੰਨਾ, ਇਹ ਬਾਹਰੋਂ ਆਊਗੀ ਸ਼ਾਇਦ ਮੁੜ ਕੇ। ਇੱਦਾਂ ਲਾ ਲਓ ਬਾਹਰ ਤੋਂ ਵੀ ਲੋਕ ਦੇਖਣ ਆ ਰਹੇ ਨੇ ਮੰਡੋਰ ਗਾਰਡਨ ਨੂੰ।
ਇਹ ਐਂਟਰੀ ਤੋਂ ਬਣਾਇਆ ਹੋਇਆ, ਜਦੋਂ ਬੰਦਾ ਲਾ ਲਓ ਪਲੇਟਫਾਰਮ ਤੇ ਬੈਠਦੇ ਆ, ਉਹ ਤੋਂ ਬਾਅਦ ਦੀ ਲਾ ਲਓ ਅੱਗੇ ਐਂਟਰੀ ਹੈ। ਤੇ ਤੁਹਾਨੂੰ ਦੱਸਦਾ, ਮੰਡੋਰ ਗਾਰਡਨ ਇੱਕ ਉਹੀ ਜਗ੍ਹਾ ਜਿੱਥੇ ਲਾ ਲਓ ਤੁਸੀਂ ਵੀ ਰਾਵਣ ਦੇ ਆਪਾਂ ਸਹੁਰੇ ਪਰਿਵਾਰ 'ਚ ਆ ਗਏ, ਤੇ ਕਦੇ ਸੋਚ ਕੇ ਦੇਖੋ ਵੀ ਇੱਥੇ ਰਾਵਣ ਨੇ ਵਿਆਹ ਕਰਾਉਣ ਲਈ ਸ੍ਰੀਲੰਕਾ ਤੋਂ ਇੱਥੇ ਪਹੁੰਚਿਆ ਹੋਣਾ, ਹਨਾ। ਇਮੇਜਿਨ ਕਰਕੇ ਸੋਚੋ ਇੱਕ ਵਾਰੀ। ਤੇ ਉਹਨਾਂ ਦੀ ਨਿਸ਼ਾਨੀਆਂ ਵੀ ਨਿਕਲੀਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਤੇ ਕਿਵੇਂ ਆਪਣੇ ਘਰ ਵਾਲੀ ਨੂੰ ਲਾ ਲਓ ਭਾਈ ਕੋਈ ਤਿਉਹਾਰ ਤੇ ਜਾਂ ਕਿਸੇ ਤੇ ਇੱਥੇ ਲੈ ਕੇ ਆਉਂਦੇ ਹੋਣਗੇ। ਸੋਚਣ ਵਾਲੀ ਗੱਲ ਵੈਸੇ ਸ੍ਰੀਲੰਕਾ ਤੋਂ ਇੱਥੇ ਆਉਣਾ, ਪਰ ਨਿਸ਼ਾਨੀਆਂ ਜ਼ਰੂਰ ਮਿਲੀਆਂ ਨੇ ਉਹਨਾਂ ਦੀਆਂ। ਆ ਸਾਰੀ ਜਿੰਨੀ ਵੈਸੇ ਨਾ ਜਗ੍ਹਾ ਬਹੁਤ ਪ੍ਰਾਚੀਨ ਹੈ, ਰਮਾਇਣ ਤੁਹਾਨੂੰ ਦੱਸਿਆ ਰਮਾਇਣ ਦੇ ਲਾ ਲਓ ਟਾਈਮ ਦੀ ਹੈ। ਪਰ ਉਹ ਤੋਂ ਬਾਅਦ ਲਾ ਲਓ ਜਿਵੇਂ ਹੀ ਜੋਧਪੁਰ 'ਚ ਰਾਜਿਆਂ ਦਾ ਰਾਜ ਆਉਂਦਾ ਤਾਂ ਉਹ ਇੱਥੇ ਆ ਕੇ ਕਬਜ਼ ਕਰ ਲੈਂਦੇ ਨੇ ਆਪਣਾ। ਤੇ ਇਹ ਨਾ ਜ਼ਿਆਦਾ ਲਾ ਲਓ ਹਿਫਾਜ਼ਤ 'ਚ ਨਹੀਂ ਸੀ, ਸਿਕਿਉਰ ਨਹੀਂ ਸੀ। ਲਾ ਲਓ ਜਦ ਹਮਲਾ ਹੁੰਦਾ ਸੀ ਤਾਂ ਇੱਥੇ ਹਮਲਾ ਕਰਨਾ ਵੀ ਸੁਖਾਲਾ ਸੀ, ਹਨਾ, ਤੇ ਬਚਣਾ ਬੜਾ ਮੁਸ਼ਕਲ ਸੀ। ਤਾਂ ਇਹਦੇ ਕਰਕੇ ਇਹਨੂੰ ਫਿਰ ਲਾ ਲਓ ਛੱਡਤਾ, ਤੇ ਜੋਧਪੁਰ ਜਿਹੜਾ ਆਪਾਂ ਕਿਲ੍ਹਾ ਦੇਖ ਕੇ ਆਏ, ਰਾਜੇ ਉੱਥੇ ਸ਼ਿਫਟ ਹੋ ਗਏ ਸੀ। ਇਹ ਲਿਖਿਆ ਹੋਇਆ ਜੀ ਇੱਥੇ ਅਜੀਤ ਪੋਲ ਸੰਗਰਾਲੇ, ਖੇਲ ਸ਼ਕਤਰ ਦੇਵਲ, ਜਾਗਰਿਕ ਟਰੈਕ, ਸਨਸੈਟ ਪੁਆਇੰਟ, ਤੇ ਇਹ ਪਤਾ ਨਹੀਂ ਥੱਲੇ ਜੋਧਪੁਰ ਬਾਰੇ ਕੀ ਲਿਖਿਆ ਹੋਇਆ। ਬਾਕੀ ਅੰਦਰ ਵੜਨ ਸਾਰ ਦੇਵਤਾਓਂ ਕੀ ਸਾਲ ਆ ਗਈ ਜੀ, ਜਿੰਨੇ ਕੁ ਲਾ ਲਓ ਇਹਨਾਂ ਦੇ ਦੇਵਤੇ ਹੋਏ ਇੱਥੇ, ਉਹਨਾਂ ਦੀ ਸਾਰਿਆਂ ਦੀ ਮੂਰਤੀਆਂ ਲੱਗੀਆਂ ਹੋਈਆਂ ਨੇ। ਤੇ ਕੁਝ ਇਦਾਂ ਦਾ ਬਣਾਇਆ। ਬਾਕੀ ਫਿਲਹਾਲ ਇਹ ਉਸੇ ਟਾਈਮ ਦਾ ਮੰਦਿਰ ਹੈ ਜੀ, ਸ਼੍ਰੀ ਕਾਲਾ ਗੋਰਾ ਭੈਰੂ ਜੀ ਕਾ ਮੰਦਿਰ। ਪਰ ਟਾਈਮ ਨਾਲ ਲਾ ਲਓ ਤੁਸੀਂ ਚੇਂਜ ਹੋਈ ਗਿਆ ਪੈਸਾ। ਇਹ ਬਣਿਆ ਜੀ ਇੱਕ ਥੰਬਾ ਮਹਿਲ। ਤੇ ਜਿਹੜਾ ਇਹ ਮਹਿਲ ਹੈ ਨਾ, ਇਹ ਵੈਸੇ ਇਹਨੂੰ ਵੀ ਖੜਾ ਕਰਤਾ ਵੀ ਇਹਦਾ ਕੋਈ ਉਹ ਨਹੀਂ ਹੈ। ਇਹ ਜਿਹੜਾ ਤੁਸੀਂ ਬਾਰੀਆਂ ਦੇਖ ਰਹੇ ਹੋ, ਇਹ ਜਾਲੀਆਂ ਦੇਖ ਰਹੇ ਹੋ, ਇਹਨਾਂ 'ਚ ਲਾ ਲਓ ਰਾਜਿਆਂ ਦਾ ਰਾਜ, ਤੁਹਾਨੂੰ ਦੱਸਿਆ ਵੀ ਇੱਥੇ ਬਾਅਦ 'ਚ ਰਾਜਿਆਂ ਦਾ ਰਾਜ ਆਇਆ, ਤਾਂ ਉਹ ਇੱਥੇ ਲਾ ਲਓ ਆਪਣੀ ਘਰ ਵਾਲੀਆਂ ਰਾਣੀਆਂ ਰੱਖਦੇ ਸੀ। ਤੇ ਉਹ ਆਹ ਲਾ ਲਓ ਜਿਹੜੀਆਂ ਨਾ ਮੋਰੀਆਂ, ਇਹਨਾਂ ਰਾਹੀਂ ਉਹ ਲਾ ਲਓ ਰਾਜੇ ਦੀ ਕੋਈ ਸਭਾ ਲੱਗ ਰਹੀ ਹੈ ਜਾਂ ਬਾਹਰ ਦੇਖਣ ਵਾਸਤੇ ਵਰਤਦੀਆਂ ਸੀ, ਤੇ ਪਰਦੇ ਦੇ ਵਿੱਚ ਰਹਿੰਦੀਆਂ ਸੀ। ਇਹ ਤਾਂ ਬਣਿਆ ਹੋਇਆ ਥੰਬਾ ਮਹਿਲ। ਜ਼ਰੂਰੀ ਨਹੀਂ ਵੀ ਉਸ ਟਾਈਮ 'ਚ ਵੀ ਲਾ ਲਓ ਜਿਹੜੀ ਔਰਤਾਂ ਨੇ ਹਨਾ, ਉਹਨਾਂ ਨੂੰ ਵੀ ਪਰਦੇ 'ਚ ਰਹਿਣਾ ਪੈਂਦਾ, ਚਾਹੇ ਉਹ ਰਾਣੀ ਹੋਵੇ। ਕਦੇ ਰਾਵਣ ਵੀ ਸਹੁਰੀ ਪਰਿਵਾਰ ਆ ਕੇ ਉਹਨਾਂ ਨੂੰ ਵੀ ਪਤਾ ਨਹੀਂ ਪਤਾ ਕਿਹੜਾ ਮਿੱਠਾ ਦਿੰਦੇ ਹੋਣੇ ਇੱਥੇ ਆ ਕੇ, ਕਿਉਂਕਿ ਜਦ ਅਗਲਾ ਆਪਣੇ ਸਹੁਰੀ ਪਰਿਵਾਰ ਆਉਂਦਾ ਹੈ ਤੇ ਕੀ ਖਾਤਰਦਾਰੀ ਕਰਦੇ ਨੇ ਕੁਝ ਨਹੀਂ ਪਤਾ ਹਨਾ ਪੁਰਾਣੇ ਸਮੇਂ ਦਾ। ਬਾਕੀ ਉਹ ਸਾਰੇ ਮੰਦਰ ਉਹੀ ਪੁਰਾਣੇ ਸਮੇਂ ਦੇ ਬਣੇ ਹੋਏ ਨੇ। ਲਾ ਲਓ ਤੁਸੀਂ ਇਸ ਧਰਤੀ ਤੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰਾਵਣ ਦਾ ਲਾ ਲਓ ਜਿਹੜਾ ਵਿਆਹ ਹੋਇਆ ਤੇ ਇੱਥੋਂ ਦੀ ਉਹਨਾਂ ਦੀ ਲਾ ਲਓ ਜਿਹੜੀ ਘਰ ਵਾਲੀ ਸੀ ਮੰਡੋਰ ਦੀ, ਪੇਕਾ ਪਰਿਵਾਰ ਉਹਨਾਂ ਦੀ ਘਰ ਵਾਲੀ ਦਾ, ਤੇ ਉਹ ਇੱਥੇ ਖੇਡਦੇ ਰਹੇ ਹੋਣੇ ਇਨ ਥਾਵਾਂ ਤੇ। ਤੇ ਅੱਜ ਦੇਖ ਲਓ ਫਿਰ ਰਾਜਿਆਂ ਦਾ ਸਮਾਂ ਆ ਗਿਆ ਤੇ ਉਹ ਉਹਨਾਂ ਨੇ ਲਾ ਲਓ ਚੇਂਜ ਕਰਤਾ, ਪਰ ਜੋ ਚੇਂਜ ਨਹੀਂ ਕੀਤੀ ਚੀਜ਼ਾਂ ਉਹ ਇਹ ਮੰਦਰ ਨੇ। ਇਹ ਸਾਹਮਣੇ ਤੁਹਾਡੇ ਸਾਹਮਣੇ ਜਿਹੜੇ ਇਹ ਉਸੇ ਟਾਈਮ ਦਾ ਬਣਿਆ ਹੋਇਆ ਮੰਦਿਰ, ਕਮਾਲ ਹੈ ਯਾਰ। ਦੇਖੋ ਤੁਸੀਂ ਨਾਲੋਂ ਕਿੱਦਾਂ ਪੱਥਰਾਂ ਨੂੰ ਘੜ ਘੜ ਕੇ ਬਣਾਇਆ ਹੋਇਆ ਦੇਖੋ। ਹਾਂ, ਇੱਥੋਂ ਸਾਰਾ ਤੇ ਸਟਰਕਚਰ ਜਿਹੜਾ ਖੜਾ ਕਰ ਕੀਤਾ ਜਾਂਦਾ ਨਾ ਉਸ ਟਾਈਮ, ਲਾ ਲਓ ਇੰਨੇ ਪੜ੍ਹੇ ਲਿਖੇ ਲੋਕ ਵੀ ਨਹੀਂ ਸੀ, ਪਰ ਦਿਮਾਗ ਦੇਖ ਲਓ ਉਹਨਾਂ ਦਾ। ਆਹ ਦੇਖੋ, ਬਾਕੀ ਵੈਸੇ ਵੀ ਰਾਜਸਥਾਨ ਦੇ ਵਿੱਚ ਲਾ ਲਓ ਆਪਾਂ ਜਿੰਨੇ ਵੀ ਮਹਿਲ ਲਾ ਲਓ ਤੁਸੀਂ, ਮੰਦਿਰ ਲਾ ਲਓ ਦੇਖਦੇ ਆ ਨਾ, ਉਹ ਸਾਰੇ ਦੇ ਸਾਰੇ ਉਹਨਾਂ ਦੀ ਲਾ ਲਓ ਤੁਸੀਂ ਜਿਹੜੇ ਬਣਾਏ ਹੋਏ ਨੇ ਆਲ ਇੰਡੀਆ 'ਚ ਕੀ ਆਲ ਦੁਨੀਆ 'ਚ ਸਭ ਤੋਂ ਲੱਗੇ ਹੁੰਦੇ ਨੇ। ਆਹ ਕਢਾਈਆਂ ਕੱਢੀਆਂ ਹੋਈਆਂ ਜਿਵੇਂ ਲਾ ਲਓ ਪੱਥਰ ਨੂੰ ਘੜ ਘੜ ਕੇ। ਤੇ ਆਹ ਸਾਹਮਣੇ ਦੇਖੋ, ਵੈਸੇ ਤਾਂ ਇਹਨੂੰ ਤਕਰੀਬਨ ਬੰਦੇ ਸ਼ੇਰ ਸਮਝਦੇ ਹੋਣਗੇ, ਪਰ ਇਹਦੀ ਕਢਾਈ ਦੇਖ ਲਓ, ਇੱਕ ਇੱਕ ਕਢਾਈ ਕੀਤੀ ਹੋਈ ਤੁਸੀਂ। ਹੈ ਕਿਆ ਚੀਜ਼ ਇਹ? ਪੰਤਾਲਾ ਬਣਾਇਆ ਹੋਇਆ। ਬਾਕੀ ਸਾਰੇ ਮੰਦਿਰ ਦਾ ਨਾ ਤੁਸੀਂ ਇੱਕ ਵਾਰੀ ਦੇਖ ਦੇਖੋ ਬਣੀ ਹੋਈ। ਉਹ ਦੇਖੋ ਉੱਪਰ ਲਾ ਲਓ ਕਿੱਦਾਂ ਇੰਨਾ ਉੱਚਾ ਤੁਸੀਂ ਪੱਥਰ ਵੀ ਚੜਾਣੇ ਤੇ ਉਹਨਾਂ ਦੀ ਕਟਿੰਗ ਵਗੈਰਾ ਤੇ ਲਾ ਲਓ ਕੱਟ ਕੱਟ ਕੇ ਇਹਨੂੰ ਬਣਾਉਣਾ, ਤਰਾਸਣਾ ਲਾ ਲਓ ਥੋੜ੍ਹੇ ਤੇ ਇੱਕ ਛੋਟੇ ਜਿਹੇ ਛੈਣੀ ਨਾਲ ਬੜਾ ਔਖਾ ਕੰਮ ਹੁੰਦਾ। ਇੱਦਾਂ ਦਾ ਮੰਦਿਰ ਇਹ ਬਣਿਆ ਹੋਇਆ, ਉਹ ਮੰਦਿਰ ਬਣਿਆ ਹੋਇਆ ਬਣਿਆ ਹੋਇਆ ਇੱਕ ਮੰਦਿਰ ਇਹ ਬਣਿਆ ਹੋਇਆ, ਤੇ ਇਹਦੇ ਇੱਧਰ ਦੇਖੋ ਚਿੱਤਰ ਬਣਿਆ ਹੋਇਆ ਤੇ ਇੱਕ ਮੂਰਤੀ ਇਹ ਬਣੀ ਹੋਈ। ਤੇ ਖਾਸ ਚੀਜ਼ ਜਿਹੜੇ ਕਰਕੇ ਲਾ ਲਓ ਮੈਂ ਇੱਥੇ ਆਇਆ ਹੁਣ, ਉਹ ਉੱਥੇ ਨਾ ਉੱਪਰ ਇੱਕ ਜਿਹੜਾ ਸਾਨੂੰ ਵੀਡੀਓ ਦਿਖ ਰਿਹਾ ਮੇਰੀ ਜਿੱਥੇ ਉਂਗਲੀ ਲਾ ਲਓ, ਉਹਦੇ ਸ਼ੇਰ ਦੀ ਮੂਰਤੀ ਬਣੀ ਹੋਈ ਆ ਇੱਕ ਬਹੁਤ ਹੀ ਸੋਹਣੀ। ਤੇ ਇਹ ਰਹੇ ਸਾਹਮਣੇ ਹਾਥੀ ਦੀ ਮੂਰਤੀ ਬਣੀ ਹੋਈ। ਮਤਲਬ ਇੱਦਾਂ ਦੇ ਮੰਦਿਰ ਬਣੇ ਹੋਏ, ਉਹ ਸਾਹਮਣੇ ਮੂਰਤੀਆਂ ਲਾ ਲਓ ਜਿਹੜੀਆਂ ਬਣਾਈਆਂ ਹੋਈਆਂ ਨੇ ਉਸ ਟਾਈਮ 'ਚ ਲਾ ਲਓ ਇੰਨੀ ਤਕਨੀਕ ਹੈ ਨਾ, ਕੰਮ ਕਰਨਾ ਤਕਨੀਕ ਨਾਲ ਬੜਾ ਮੁਸ਼ਕਿਲ ਹੁੰਦਾ ਹੈ। ਇੱਕ ਇੱਕ ਪੱਥਰ ਨੂੰ ਤਰਾਸ਼ਣਾ। ਇਹ ਤਾਂ ਕਿਵੇਂ ਲਾ ਲਓ ਸਾਰੀਆਂ ਕਬਰਾਂ ਦੇ ਲਾ ਲਓ ਨਿਸ਼ਾਨੀਆਂ ਬਣਾਈਆਂ ਹੋਈਆਂ ਨੇ ਹੁਣ। ਤੇ ਪਹਿਲਾਂ ਰਾਵਣ ਲਾ ਲਓ ਇੱਥੇ ਵਿਆਹਣ ਆਇਆ ਤੋਂ ਬਾਅਦ ਸਮਾਂ ਬੀਤ ਗਿਆ, ਰਾਜੇ ਨੇ ਰਾਜ ਕਰ ਲਿਆ, ਤਾਂ ਰਾਜੇ ਹਮਲਾਵਰਾਂ ਤੋਂ ਡਰਦੇ ਹੋਏ ਇਹਨੂੰ ਛੱਡ ਕੇ ਜੋਧਪੁਰ ਦਾ ਜਿਹੜਾ ਮਹਿਲ ਬਣਿਆ ਹੋਇਆ ਉੱਥੇ ਪਹੁੰਚ ਗਏ, ਕਿਉਂਕਿ ਉਹ ਥੋੜ੍ਹਾ ਉਚਾਈ ਦੇ ਉੱਥੇ ਤੇ ਲਾ ਲਓ ਕਵਰ ਹੋ ਜਾਂਦਾ ਸੀ। ਪਰ ਬਾਅਦ 'ਚ ਇਹ ਸ਼ਮਸ਼ਾਨ ਘਾਟ ਬਣ ਗਿਆ, ਤਾਂ ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਸਮਾਂ ਬੀਤਦਾ ਚਲਿਆ ਗਿਆ ਤੇ ਇਹਦੀ ਖੋਜ ਹੋ ਗਈ, ਤੇ ਹੁਣ ਲਾ ਲਓ ਇੱਦਾਂ ਘੁੰਮਣ ਫਿਰਨ ਦਾ ਬਣਾਤਾ ਸਾਰਾ ਹੀ। ਬਾਕੀ ਇਹਦਾ ਲਾ ਲਓ ਤੁਸੀਂ ਫੁਹਾਰਾ ਸਿਸਟਮ, ਇਹ ਰਾਤ ਨੂੰ ਲਾਈਟਾਂ ਲੂਟਾਂ ਦਾ ਪ੍ਰਬੰਧ ਕਰਿਆ ਹੁੰਦਾ ਇਹਨਾਂ ਨੇ ਦਿਖਾਉਣ ਵਾਸਤੇ, ਪਰ ਉਹ ਸ਼ਾਮ ਨੂੰ ਹੀ ਦਿਖਾਉਂਦੇ ਨੇ, ਕਿਉਂਕਿ ਦਿਨ 'ਚ ਲਾ ਲਓ ਤੁਸੀਂ ਜਿਹੜੀ ਲਾਈਟਾਂ ਵਾਲਾ ਉਹ ਨਹੀਂ ਚੱਲਣਾ। ਤੇ ਇੱਕ ਜ਼ਰੂਰੀ ਚੀਜ਼ ਹੈ, ਤੁਸੀਂ ਇੱਥੇ ਕਦੇ ਵੀ ਘੁੰਮਣ ਆਉਂਦੇ ਤਾਂ ਧਿਆਨ ਰੱਖਿਓ, ਤੁਹਾਡਾ ਮੋਟਾ ਜੁਰਮਾਨਾ ਹੋ ਜਾਣਾ ਜੇ ਤੁਸੀਂ ਲਾ ਲਓ ਇੱਥੇ ਗੰਦ ਪਾਉਂਦੇ ਮਿਲ ਗਏ ਹੈ ਨਾ, ਜਾਂ ਕਿਸੇ ਚੀਜ਼ ਨੂੰ ਨੁਕਸਾਨ ਦਿੰਦੇ ਮਿਲ ਗਏ, ਤਾਂ ਇਹਨਾਂ ਨੇ ਭਾਈ ਤੁਹਾਡਾ ਮੋਟਾ ਜਿਹੜਾ ਜੁਰਮਾਨਾ ਉਹ ਦਸ ਹਜ਼ਾਰ ਦਾ ਕੱਟ ਦੇਣਾ।
ਉਹ ਸਾਹਮਣੇ ਵਿਆਹ ਹੋ ਰਿਹਾ ਤੇ ਇਸ ਮੰਦਰ 'ਚ ਆਸ਼ੀਰਵਾਦ ਲੈ ਕੇ ਗਏ ਨੇ ਉਹ, ਕਾਫੀ ਦੇਰ ਤੋਂ ਪਹਿਲਾਂ ਪੂਜਾ ਚੱਲ ਰਹੀ ਸੀ ਇੱਥੇ। ਬਾਕੀ ਇਹ ਮਿਊਜ਼ੀਅਮ ਬਣਿਆ ਹੋਇਆ, ਇਹ ਆਪਾਂ ਪਹਿਲਾਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ, ਲਾ ਲਓ ਪਿੱਛ ਕੱਲ੍ਹ ਦੀ ਵੀਡੀਓ 'ਚ ਤੁਸੀਂ ਦੇਖਿਆ ਹੀ ਹੈ। ਉੱਦਾਂ ਹੀ ਪੁਰਾਣਾ ਸਮਾਨ ਹੈ ਜਿਹੜਾ ਲਾ ਲਓ ਉਹ ਇੱਥੇ ਪਿਆ। ਬਾਕੀ ਇਹ ਇਹਦਾ ਮੰਦਰ ਹੈ। ਬਾਕੀ ਰਹਿਣ ਰੂਹਣ ਵਾਲੇ ਲਾ ਲਓ ਇੱਥੇ ਆਪਣੇ ਭਾਈ ਕਮਰੇ ਕੁਮਰੇ ਪਾਈ ਲੈਂਦੇ ਨੇ, ਜਿਹੜੇ ਇੱਥੇ ਕੰਮਕਾਰ ਕਰਦੇ ਨੇ, ਸਫਾਈ ਦੇ ਵਿੱਚ ਸਫਾਈ ਕਰਦੇ ਨੇ ਵਗੈਰਾ ਕਰਦੇ ਨੇ। ਬਾਕੀ ਬਿਲਕੁਲ ਸੁਨਸਾਨ ਇੱਥੇ ਹੁਣ। ਉੱਪਰ ਆ ਗਏ ਆਪਾਂ ਤੇ ਜਿਹੜੀ ਤੁਸੀਂ ਉਹ ਬਿਲਡਿੰਗਾਂ ਦੇਖ ਰਹੇ ਨਾ, ਉਹ ਵਾਲੀ, ਚਾਹੇ ਤਾਂ ਲਾ ਲਓ ਤੁਸੀਂ ਉਸ ਟਾਈਮ ਤੇ ਰਾਜਿਆਂ ਦੀ ਲਾ ਲਓ, ਤੇ ਚਾਹੇ ਤੁਸੀਂ ਲਾ ਲਓ ਵੀ ਭਾਈ ਰਾਵਣ ਦੇ ਸਹੁਰਿਆਂ ਦੇ ਲਾ ਲਓ ਤੁਸੀਂ ਵੀ ਪਿੰਡ ਦਾ ਪਿੰਡ ਹੈ ਸਹੁ- ਸਹੁਰਿਆਂ ਦਾ। ਤੇ ਆਪਾਂ ਜਿਹੜੀ ਥਾਂ ਹੁਣ ਫਿਰ ਰਹੇ ਹਾਂ ਇਹ ਵਾਲੀ, ਇਹ ਮਤਲਬ ਲਾ ਲਓ ਉਹਨਾਂ ਦਾ ਸਹੁਰਾ ਪਰਿਵਾਰ ਹੈ, ਸਹੁਰਾ ਘ- ਘਰ ਦਾ ਲਾ ਲਓ ਇੱਥੇ ਉਹਨਾਂ ਦੇ ਅ, ਸਹੁਰੇ ਵਗੈਰਾ ਹਨਾ, ਸਾਲੇ ਵਗੈਰਾ ਜੋ ਵੀ ਸੀ ਉਹ ਇੱਥੇ ਰਹਿੰਦੇ ਰਹੇ ਪਹਿਲਾਂ। ਇਹ ਸਾਰਾ ਪਿੰਡ ਰਿਹਾ ਜੀ ਆਪਣਾ ਰਾਵਣ ਦੇ ਸਹੁਰਿਆਂ ਦਾ, ਮੰਦੋਦਰੀ ਦੇ ਪੇਕਿਆਂ ਦਾ, ਜਿੱਥੇ ਮੰਦੋਦਰੀ ਕਦੇ ਖੇਲਦੇ ਰਹੇ ਨੇ। ਤੇ ਰਾਵਣ ਲਾ ਲਓ ਵਿਆਹ ਕੇ ਸੋਚ ਕੇ ਦੇਖੋ ਵੀ ਇੱਥੇ ਆਇਆ ਹਨਾ ਰਮਾਇਣ ਦਾ, ਸੋਰੀ ਰਾਵਣ ਤਰ੍ਹਾਂ ਸ੍ਰੀਲੰਕਾ ਤੋਂ ਤੇ ਆ ਕੇ ਇ- ਇੱਥੇ ਵਿਆਹ ਕੇ ਲੈ ਕੇ ਗਿਆ। ਤੇ ਉਹ ਸਾਹਮਣੇ ਮੰਦਿਰ ਜਿਹੜਾ ਜਿੱਦਾਂ ਤੋਂ ਆਪਾਂ ਹੁਣ ਆਏ ਆ, ਤੁਹਾਨੂੰ ਉੱਥੇ ਵੀਡੀਓ ਦਿਖਾਈ ਹੈ। ਤੇ ਇਹ ਇੱਕ ਮਹਿਲ ਰਿਹਾ ਜਿਹੜਾ ਤੁਹਾਨੂੰ ਦੱਸਿਆ ਸੀ, ਜਿਹਦੇ 'ਚ ਰਾਣੀਆਂ ਰਹਿੰਦੀਆਂ ਨੇ, ਉਹ ਪਿੱਛੇ ਵਾਲਾ ਜਿਹੜਾ ਲਾ ਲਓ ਉੱਚਾ ਖੜਿਆ, ਤੇ ਉਹਦੇ ਲਾ ਲਓ ਉਹਨਾਂ ਦਾ ਰਹਿਣਾ ਅੰਦਰ ਤਾੜਾ ਹੀ ਹੁੰਦਾ ਸੀ ਇੱਕ ਤਰ੍ਹਾਂ ਦਾ, ਉਹ ਬਾਹਰ ਮਤਲਬ ਲਾ ਲਓ ਅ, ਪਰਦਾ ਕਰਿਆ ਹੁੰਦਾ ਸੀ ਤੇ ਬਾਹਰ ਨਹੀਂ ਆ ਜਾ ਸਕਦੇ ਸੀ ਜ਼ਿਆਦਾ, ਤੇ ਉਹਨਾਂ ਜਿਹੜੀਆਂ ਮੋਰੇ ਉਹਨਾਂ ਰਾਹੀਂ ਦੇਖੀ ਜਾਂਦੇ ਸੀ। ਬਾਕੀ ਇਦਾਂ ਦਾ ਸਾਰਾ ਲਾ ਲਓ ਉੱਥੇ ਇੱਕ ਮੰਦਿਰ ਬਣਿਆ ਹੋਇਆ। ਤੇ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਅ, ਆਪਣਾ ਰਾਵਣ ਦੇ ਸਹੁਰਿਆਂ ਦਾ ਲਾ ਲਓ ਤੁਸੀਂ, ਇਹ ਪੁਲ ਨਹੀਂ, ਇਹ ਬਾਅਦ ਚ ਬਣਿਆ, ਸਹੁਰਿਆਂ ਦਾ ਪਿੰਡ ਹੈ ਇਹ ਸਾਰਾ। ਤੇ ਫਿਰ ਜਿਹੜੇ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਕਿਹਾ ਵੀ ਹਾਂ ਵੀ ਉਹਨਾਂ ਦੇ ਲਾ ਲਓ ਇੱਥੇ ਵਿਆਹ ਹੋਣ ਦੇ ਸਬੂਤ ਨਿਕਲੇ ਨੇ, ਉਹਨਾਂ ਦੇ ਭਾਈ ਵੀਡੀਓ ਨਹੀਂ ਬਣਾਉਣ ਦਿੰਦੇ, ਹੁਣ ਬੰਦ ਕਰਤਾ ਸਾਰਾ ਕੁਝ। ਤੇ ਇੱਕ ਜਿਹੜਾ ਇੱਥੇ ਲਾ ਲਓ ਅ, ਆਪਾਂ ਖੜੇ ਆ ਜੋਧਪੁਰ 'ਚ, ਇੱਥੇ ਤਿੰਨ ਸਾਲ ਮੀਂਹ ਨਹੀਂ ਪੈਂਦਾ, ਚੌਥੇ ਸਾਲ ਪੈਂਦਾ। ਇਹਦੀ ਕਹਾਣੀ ਇੱਦਾਂ ਭਾਈ, ਇੱਥੋਂ ਦੇ ਜਿਹੜੇ ਰਾਜੇ ਸੀ ਉਹ ਇੱਥੇ ਇੱਕ ਕੋਈ ਸਾਧੂ ਸੰਤ ਸੀ, ਉਹਨਾਂ ਨਾਲ ਲੜ ਪਏ ਤੇ ਉਹਨਾਂ ਨੇ ਸ਼ਰਾਪ ਦਿੱਤਾ ਭਾਈ ਵੀ ਇੱਥੇ ਕਾਲ ਪੈ ਜਾਊਗਾ, ਮੁੜ ਕੇ ਕਦੇ ਮੀਂਹ ਨਹੀਂ ਪੈਣਾ। ਤੇ ਬਾਅਦ 'ਚ ਜਦੋਂ ਲਾ ਲਓ ਇੱਥੇ ਉਹਨਾਂ ਨੇ ਮਿੰਨਤਾਂ ਕੀਤੀਆਂ ਵੀ ਨਾ ਜੀ ਸਾਡਾ ਲਾ ਲਓ ਇੱਥੇ ਤਬਾਹ ਹੋ ਜਾਂਗੇ ਅਸੀਂ, ਤਾਂ ਸਾਧੂ ਨੇ ਭਾਈ ਕਹਿੰਦਾ ਵੀ ਚਲੋ ਤੁਹਾਨੂੰ ਮਾਫ ਕਰ ਦਿੰਦੇ ਆ, ਪਰ ਅ, ਲਗਾਤਾਰ ਲਾ ਲਓ ਵੀ ਤੁਸੀਂ ਤਿੰਨ ਸਾਲ ਇੱਥੇ ਮੀਂਹ ਨਹੀਂ ਪਊ ਤੇ ਚੌਥੇ ਸਾਲ ਇੱਥੇ ਮੀਂਹ ਪਿਆ ਕਰੂਗਾ। ਉਹ ਕੰਮ ਦੱਸਿਆ ਜਾਂਦਾ ਵੀ ਜੋਧਪੁਰ 'ਚ ਅੱਜ ਵੀ ਚੱਲਦਾ ਏ ਮੀਂਹ।
ਤੇ ਇਹ ਸਮਾਰਕਾਂ ਬਣੀਆਂ ਹੋਈਆਂ ਨੇ ਜੀ, ਜਿਹੜੇ ਲਾ ਲਓ ਤੁਸੀਂ ਵੀ ਵੀਰ ਹੋਏ ਨੇ, ਲੜਾਈਆਂ ਲੜੀਆਂ ਨੇ ਹਨਾ। ਤੇ ਇਹ ਇਹਨੂੰ ਸਭ ਆਪਾਂ ਸਾਰੇ ਹੀ ਜਾਣਦੇ ਹਾਂ, ਪੰਜਾਬ ਵਾਲੇ ਤਾਂ ਤਕਰੀਬਨ ਸਾਰੇ ਲਾ ਲਓ, ਹਰਿਆਣੇ ਵਾਲੇ, ਯੂਪੀ ਵਾਲੇ, ਸ੍ਰੀ ਗੋਗਾ ਜੀ ਮਹਾਰਾਜ। ਇਹਨਾਂ ਦੇ ਆਪਣੇ ਮਾੜੀਆਂ ਬਣੀਆਂ ਹੋਈਆਂ ਨੇ ਤੇ ਬਾਕੀ ਇੱਦਾਂ ਹੀ ਸਾਰਿਆਂ ਦੇ ਨਾਂ ਲਿਖੇ ਹੋਏ ਨੇ, ਸ੍ਰੀ ਹੜਬੂ ਜੀ ਤੇ ਸ੍ਰੀ ਰਾਮਦੇਵ ਜੀ। ਲਾ ਲਓ ਜਿੰਨੇ ਵੀ ਲੜਾਈਆਂ 'ਚ ਲੜੇ ਹਨਾ, ਸੂਰਬੀਰ ਹੋਏ ਨੇ, ਜਾਂ ਕੋਈ ਸ੍ਰੀ ਪਾਬੂ ਜੀ, ਮਤਲਬ ਇਹ ਸਾਰੀਆਂ ਜਿਹੜੀਆਂ ਲੱਗੀਆਂ ਨੇ ਸਮਾਰਕ ਬਣੇ ਹੋਏ ਨੇ ਜਿਹੜੇ ਵੀਰ ਹੋਏ ਨੇ ਲੜਾਈ ਦੇ ਵਿੱਚ, ਜਿਵੇਂ ਆ ਸ੍ਰੀ ਗੋਸੋਈ ਜੀ।